ਜਲਾਲਾਬਾਦ ਦੇ ਪਿੰਡ ਲਮੋਚੜ ਦੇ ਰੇਤ ਖੱਡਾਂ ਵਿੱਚ ਮਿਲੀ ਸ਼ੱਕੀ ਬਿਲਡਿੰਗ। ਬਿਲਡਿੰਗ ਦੇ ਅੰਦਰ ਅਜੀਬ ਤਰ੍ਹਾਂ ਦੀਆਂ ਮਸ਼ੀਨਾਂ। ਪੁਲਿਸ ਦਾ ਕਹਿਣਾ ਕਿ ਕਰ ਰਹੇ ਹਾਂ ਮਾਮਲੇ ਦੀ ਜਾਂਚ। ਬਿਜਲੀ ਵਿਭਾਗ ਦੇ ਵੱਲੋਂ ਸ਼ੱਕ ਪੈਣ ਤੇ ਕੀਤੀ ਗਈ ਸੀ ਚੈਕਿੰਗ। ਤਸਵੀਰਾਂ ਜਲਾਲਾਬਾਦ ਹਲਕੇ ਦੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪਿੰਡ ਲਮੋਚੜ ਦੀਆਂ ਰੇਤ ਵਾਲੀਆਂ ਬੰਦ ਪਈਆਂ ਖੱਡਾਂ ਤੋਂ ਸਾਹਮਣੇ ਆਈਆਂ ਹਨ, ਜਿੱਥੇ ਇੱਕ ਬਿਲਡਿੰਗ ਮਿਲੀ ਹੈ। ਇਸ ਬਿਲਡਿੰਗ ਨੂੰ ਸ਼ੱਕੀ ਦੱਸਿਆ ਜਾ ਰਿਹਾ ਹੈ ਕਿਉਂਕਿ ਇਸ ਦੇ ਅੰਦਰ ਕੁਝ ਇੱਕ ਮਸ਼ੀਨਰੀ, ਕੰਪਿਊਟਰ ਆਦਿ ਬਰਾਮਦ ਹੋਏ ਹਨ ਅਤੇ ਬੜੇ ਹੀ ਅਨੋਖੇ ਢੰਗ ਦੇ ਨਾਲ ਇਸ ਬਿਲਡਿੰਗ ਦੇ ਵਿੱਚ ਇਸ ਨੂੰ ਸਾਊਂਡ ਪ੍ਰੂਫ ਕਰਨ ਦੇ ਲਈ ਕਈ ਯਤਨ ਕੀਤੇ ਹੋਏ ਦਿਖਾਈ ਦਿੱਤੇ ਹਨ। ਇੱਥੇ ਇਲਾਕੇ ਦੇ ਵਿੱਚ ਅਫਵਾਹਾਂ ਦਾ ਬਾਜ਼ਾਰ ਵੀ ਗਰਮ ਹੋਇਆ। ਕੁਝ ਲੋਕ ਕਹਿੰਦੇ ਹਨ ਕਿ ਇੱਥੇ ਨੋਟ ਛਾਪੇ ਜਾ ਰਹੇ ਸਨ। ਕੁਝ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਮਾਈਨਿੰਗ ਕੀਤੀ ਜਾ ਰਹੀ ਸੀ। ਜਿਨ੍ਹਾਂ ਲੋਕਾਂ ਦੀ ਇਹ ਜਗ੍ਹਾ ਹੈ, ਉਹ ਘਰ ਨੂੰ ਤਾਲਾ ਲਾ ਕੇ ਚਲੇ ਗਏ ਹਨ। ਉਧਰ ਦੂਜੇ ਪਾਸੇ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇੱਥੇ ਬਿਟਕੋਇਨ ਦੀ ਮਾਈਨਿੰਗ ਹੋ ਰਹੀ ਸੀ, ਜੋ ਕਿ ਲੀਗਲ ਹੈ, ਪਰ ਬਿਜਲੀ ਵਿਭਾਗ ਦੇ ਵੱਲੋਂ ਜਦ ਰੇਡ ਕੀਤੀ ਗਈ ਤਾਂ ਇੱਥੇ ਲੋੜ ਨਾਲੋਂ ਕਈ ਗੁਣਾ ਵੱਧ ਬਿਜਲੀ ਦੀ ਖਪਤ ਹੋ ਰਹੀ ਸੀ, ਜਿਸ ਤੋਂ ਬਾਅਦ ਬਿਜਲੀ ਵਿਭਾਗ ਨੇ ਤਾਂ ਆਪਣੇ ਕਾਰਵਾਈ ਕਰਦੇ ਹੋਏ ਇਸ ਜਗ੍ਹਾ ਦਾ ਕਨੈਕਸ਼ਨ ਕੱਟ ਕਰ ਦਿੱਤਾ ਤੇ ਇਸ ਤੋਂ ਬਾਅਦ ਹੁਣ ਪੁਲਿਸ ਇਸ ਬਿਲਡਿੰਗ ਦੇ ਵਿੱਚ ਮੌਜੂਦ ਮਸ਼ੀਨਰੀ ਦੀ ਜਾਂਚ ਵਿੱਚ ਲੱਗੀ ਹੋਈ ਹੈ। ਹਾਲਾਂਕਿ ਅਧਿਕਾਰੀ ਕਹਿੰਦੇ ਹਨ ਕਿ ਇੱਥੇ ਬਿਟਕੋਇਨ ਦੀ ਮਾਈਨਿੰਗ ਹੋ ਰਹੀ ਸੀ, ਪਰ ਇਸ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਜੈਕਟ ਨਹੀਂ ਦਿਖਾਈ ਦਿੱਤਾ ਅਤੇ ਸਵਾਲ ਉੱਠ ਰਹੇ ਹਨ ਕਿ ਆਖਿਰਕਾਰ ਜੇ ਇਹ ਕੰਮ ਲੀਗਲ ਹੈ ਤਾਂ ਫਿਰ ਪਰਿਵਾਰ ਘਰੇ ਤਾਲੇ ਲਾ ਕੇ ਚਲਾ ਗਿਆ ਤਾਂ ਇਸ ਨੂੰ ਖੇਤਾਂ ਦੇ ਵਿੱਚ ਸੁਨਸਾਨ ਜਗ੍ਹਾ ਤੇ ਕਿਉਂ ਬਣਾਇਆ ਗਿਆ ਸੀ। ਮੌਕੇ ਤੇ ਪੁਲਿਸ ਮੌਜੂਦ ਹੈ ਅਤੇ ਜਾਂਚ
ਉੱਤੇ ਕਰੀ ਲਾਈਟ। ਇਹਦੇ ਵਿੱਚ ਕੀ ਹੈ?
ਅੱਧੀ ਇੱਕ ਵੜ ਜਾਏਗਾ, ਸਹੀ ਗੱਲ ਕਰਦਾ ਹੈ।
ਹੂੰ ਕੰਪਰੈਸਰ ਲੱਗੇ ਵੱਡੇ ਵੱਡੇ ਇਹਨੂੰ ਕੂਲ ਕਰਨ ਵਾਸਤੇ। ਆ ਕੈਮੀਕਲ ਉਹਨਾਂ ਦੇ ਕੰਪਰੈਸਰਾਂ ਦੇ ਵਿੱਚ ਜਾਂਦਾ ਹੈ, ਜੋ ਜਿੱਥੋਂ ਤੱਕ ਆਈਡੀਆ ਹੈਗਾ ਹਨਾ। ਬਾਕੀ ਇਹ ਟੈਕਨੀਕਲ ਬੰਦਿਆਂ ਨੂੰ ਪਤਾ ਵੀ ਇਹ ਹੈ ਕੀ ਬਲਾ।
ਸਰਪੰਚ ਸਾਹਿਬ, ਕਦੇ ਦੇਖੀ ਜੇ ਇਹੋ ਜਿਹੀ ਚੀਜ਼?
ਨਾ ਜੀ ਨਾ।
ਅੱਜ ਤੱਕ?
ਨਾ, ਮੈਂ ਤਾਂ ਫਸਟ ਟਾਈਮ ਦੇਖ ਰਿਹਾ, ਪੰਜਾਹ ਸਾਲ ਦੀ ਉਮਰ ਹੋ ਗਈ।
ਅੱਛਾ, ਉਹ ਵੀ ਵੇਖੋ ਕਿੱਥੇ, ਕਿਹੜੀ ਥਾਂ ਤੇ, ਥੱਲੇ ਦੀ ਥੱਲੇ।
ਉਹ ਮੰਡੀ ਵਾਲੀ ਸੈਰ ਕਰਨ ਵਾਲਾ ਸੁਬਾਹ ਇੱਥੇ ਆ, ਨਾਲ ਆਪਣਾ ਖੇਤ ਹੈ।
ਹਾਂ।
ਪਤਾ ਨਹੀਂ ਲੱਗਦਾ। ਉੱਥੇ ਮੋਟਰਸਾਈਕਲ ਰੋਕ ਨਾ, ਅਸੀਂ ਤਿੰਨ ਚਾਰ ਜਣੇ ਨੀਲਮ ਮੈਂਬਰ ਤੇ ਸੀ ਨਾ, ਇੱਧਰ ਤੁਰੇ ਆਣੇ, ਉੱਥੋਂ ਤੱਕ ਜਾਂਦੇ ਹਾਂ ਅੱਗੇ, ਫਿਰ ਵਾਪਸ ਚਲੇ ਜਾਂਦੇ ਹਾਂ, ਤਿੰਨ ਤੇ ਚੱਕਰ ਲਾਉਂਦੇ ਹਾਂ। ਕਦੇ ਸੋਚਿਆ ਹੀ ਨਹੀਂ।
ਹਾਂ।
ਇਹ ਸੋਚਿਆ ਮਿੱਟੀ ਮੁੱਟੀ ਚਕਾਈ ਹੈ, ਚਲੋ ਕਮਰਾ ਬਣਾਤਾ, ਵੇਲੇ ਕੋਲ ਜੌਬ ਕਰਦੇ ਆਉਂਦੇ ਹੋਣੇ।
ਇਹ ਤਾਂ ਸਮਝ ਤੋਂ ਬਾਹਰ ਹੋ ਗਿਆ ਸਿਸਟਮ। ਲਾਈਟ ਗਈ।
ਟੈਕਨੀਕਲ ਬੰਦੇ ਨੂੰ ਦੱਸਦਾ ਹੈ ਨਾ।
ਹਾਂ, ਏਡੇ ਏਡੇ ਆ ਕੰਪਿਊਟਰ ਪਏ ਐ, ਇਹ ਕੰਪਿਊਟਰ ਤੇ ਆ ਆਂਡਿਆਂ ਦੀਆਂ ਟਰੇਆਂ ਕਾਹਦੇ ਲਈ ਲਾਈਆਂ?
ਇਹ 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 ਕੂਲ ਵਾਸਤੇ।
ਹਾਂ, ਇਹਨੂੰ ਰੱਖਿਆ ਜਾਂਦਾ।
ਇਹ ਆਈ ਹੈ ਮਸ਼ੀਨ।
ਇਹ ਕੰਧ ਕੰਧ ਇਹ ਬਣਾਉਣ ਤੋਂ ਬਾਅਦ ਇਧਰੋਂ ਕੰਧ ਬਾਅਦ ਚ ਬਣਾਈ ਹੈ ਪਹਿਲਾਂ।
ਜੀ, ਬਾਹਰ ਬਾਅਦ ਚ ਅੰਦਰ ਲਿਆਂਦਾ ਕਿ
ਆ ਕੰਧ ਤੋਂ ਅੰਦਰ ਲਿਆਂਦੀ ਹੈ, ਕਿਉਂਕਿ ਜਿੱਡਾ ਦਰਵਾਜ਼ਾ ਹੈਗਾ ਇਹਦੇ ਚੋਂ ਐਡੀ ਮਸ਼ੀਨ ਤਾਂ ਆ ਹੀ ਨਹੀਂ ਸਕਦੀ।
ਆਹ ਕਹਿੰਦਾ ਨਾ ਦੁਆਰ ਫਾੜੀ।
ਤੇ ਨਾ ਇਹ ਪੁਰਜੇ ਟੁੱਟ ਕੇ ਆ ਸਕਦੇ ਨੇ।
ਨਾ ਨਾ ਨਾ, ਅੰਦਰ ਅਸੈਂਬਲ ਹੀ ਹੋ ਸਕਦੀ, ਕਿਉਂਕਿ ਇਹ ਵੈਲਡ ਕੀਤੀ ਪੱਕੀ ਐ ਬਣੀ ਬਣਾਈ ਹੈ।
ਕੱਢ ਲਿਆ ਸੀ।
ਕਿਉਂ?
ਅੱਗੇ ਲੈ ਨਹੀਂ ਗਏ?
ਨਹੀਂ।
ਨਹੀਂ, ਉਹ ਇਹਦੇ ਕੋਈ ਰਿਐਕਟਰ ਜਿਹੇ ਹੈਗੇ ਸੀ, ਉਹ ਲੈ ਗਏ ਸੀਗੇ।
ਹਾਂ ਹਾਂ ਹਾਂ
ਕਿਹੜੇ ਆ ਲੈ ਗਏ ਸੀਗੇ? ਆ ਇੱਕ ਆ ਪਿਆ ਆ ਰਿਐਕਟਰ ਜਿਹੇ ਜਿਹੜੇ ਇਹ ਲੈ ਗਏ ਸੀਗੇ।
ਜਿਹੜਾ ਆ ਆ ਆਂਡੇ ਟਰੇ ਹੈ, ਇਹ ਕਹਿੰਦੇ ਆਵਾਜ਼, ਹਾਂ।
ਇਹ ਆਵਾਜ਼ ਬਾਹਰ।
ਇਹ ਆਵਾਜ਼ ਵਾਸਤੇ ਆ ਵੀ ਹਾਂ, ਬਾਹਰ ਨਾ ਜਾਵੇ।
ਬਾਹਰ ਜਾਵੇ, ਕੂਲ ਰੱਖੇ, ਕੂਲ।
ਅੱਛਾ, ਸ- ਇੱਧਰ ਕੀ ਹੈਗਾ?
ਅੰਦਰ ਬਾਹਰ।
ਇੱਥੇ ਵੀ ਆ ਸਾਰੀਆਂ ਅੰਡਿਆਂ ਦੀਆਂ ਟਰੇਆਂ ਹੀ ਟਰੇਆਂ ਲੱਗੀਆਂ ਪਈਆਂ ਹੈ। ਐਗਜ਼ਾਸਟ। ਇਹ ਅਜੀਬ ਜੀ ਕਾਹਦੀ ਫੈਕਟਰੀ ਹੈ? ਕੀ ਚੀਜ਼ ਇੱਥੇ ਤਿਆਰ ਹੋ ਰਹੀ ਸੀ? ਕੈਮਰਿਆਂ ਦਾ ਜੁਗਾੜ ਸਾਰਾ।
ਕੋਈ ਨਹੀਂ ਆਉਂਦਾ ਸੀ ਇੱਥੇ, ਮੈਨੂੰ ਪਤਾ ਹੀ ਨਹੀਂ।
ਨਹੀਂ, ਇਹ ਨੀਵਾਂ ਹੀ ਬਹੁਤ ਸੀਗਾ ਇਹ ਸਿਸਟਮ ਤੋਂ। ਆਹ ਵੇਖਾ ਕਿਵੇਂ ਲਾਈ ਹੋਈ ਹੈ, ਛੋਟੇ ਛੋਟੇ ਐਗਜ਼ਾਸਟ।
ਇਹਨਾਂ ਤੋਂ ਪਤਾ ਲੱਗਿਆ ਨਾ।
ਹੂੰ, ਸਮਝੋ ਬਾਹਰ ਹੈ ਸਿਸਟਮ ਵੀ ਕੀ ਹੈ। ਆ ਜੀ ਹੋਰ ਲਾਉਣੀਆਂ ਸੀ ਟਰੇਆਂ ਜੀ ਅੰਡਿਆਂ ਦੀਆਂ ਲਿਆਂਦੀਆਂ ਹੋਈਆਂ। ਇਨਸੋ ਇਹ ਸਾਊਂਡ ਪ੍ਰੂਫ ਕੀਤਾ ਹੋਇਆ ਸੀਗਾ। ਇੱਥੇ ਕੀ ਕੁਝ ਪਿਆ?